ਸ਼ੁਰੂ ਤੋਂ ਹੀ ਨੈਤਿਕ ਕਦਰਾਂ ਕੀਮਤਾਂ ਬਾਰੇ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਸਾਡੇ ਨੈਤਿਕ ਕਦਰਾਂ ਕੀਮਤਾਂ ਕੀ ਹਨ।
ਹੂੰ। ਹੂੰ।
ਅੱਜ ਕੱਲ੍ਹ ਨਹੀਂ ਹੈਗਾ, ਅੱਜ ਕੱਲ੍ਹ ਮੋਬਾਇਲ ਦਾ ਜ਼ਮਾਨਾ ਹੈ। ਠੀਕ ਹੈ, ਕਰੋਨਾ ਵੇਲੇ ਜਿਹੜੀ ਪੜ੍ਹਾਈ ਹੋਈ ਸੀਗੀ ਬੱਚਿਆਂ ਦੀ, ਉਹ ਮੋਬਾਇਲ ਤੇ ਹੋਈ ਸੀਗੀ, ਕੋਈ ਹੋਰ ਚਾਰਾ ਨਹੀਂ ਸੀਗਾ।
ਹੂੰ।
ਪਰ ਅੱਜ ਕੱਲ੍ਹ ਬੱਚਿਆਂ ਨੇ ਮੋਬਾਇਲ ਨੂੰ ਜ਼ਿੰਦਗੀ ਦਾ ਆਧਾਰ ਬਣਾ ਲਿਆ।
ਜੀ।
ਕਿਤਾਬਾਂ ਘੱਟ ਪੜ੍ਹਦੇ ਨੇ, ਮੋਬਾਇਲ ਤੇ ਜ਼ਿਆਦਾ ਸਮਾਂ ਗੁਜ਼ਾਰਦੇ ਹਨ।
ਹੂੰ।
ਹੁਣ ਮੋਬਾਇਲ ਤੇ ਲੱਗੇ ਹੋਏ ਨੇ, ਹੁਣ ਮਾਂ-ਬਾਪ ਤਾਂ ਵਿਚਾਰੇ ਆਪਣੇ ਕੰਮਕਾਜ ਵੀ ਕਰਨੇ ਉਹਨਾਂ ਨੇ, ਹੁਣ ਕੀ ਪਤਾ ਉਹ ਮੋਬਾਇਲ ਤੇ ਕੀ ਸਰਚ ਕਰ ਰਹੇ ਹਨ, ਚੰਗੀ ਚੀਜ਼ ਦੇਖ ਰਹੇ ਹਨ।
ਹੂੰ। ਹਾਂ।
ਦੇਖੋ, ਨੋ ਡਾਊਟ ਮੋਬਾਇਲ ਤੇ ਬਹੁਤ ਚੀਜ਼ਾਂ ਚੰਗੀਆਂ ਵੀ ਨੈੱਟ ਤੇ ਡਾਊਨਲੋਡ ਕਰਕੇ ਤੁਸੀਂ ਪੜ੍ਹ ਸਕਦੇ ਹੋ। ਕੋਈ ਚੀਜ਼ ਦੇਖਣੀ, ਤੁਸੀਂ ਸਰਚ ਕਰਨੀ ਆ, ਦੂਰ ਵਿਦੇਸ਼ ਦੀ ਜਾਣਕਾਰੀ ਤੁਸੀਂ ਮੋਬਾਇਲ ਤੇ ਸਰਚ ਕਰ ਲੈਂਦੇ ਹੋ।
ਹਾਂਜੀ। ਹੂੰ।
ਫਾਇਦੇ ਵੀ ਹੈਗੇ ਨੇ, ਪਰ ਲੋਕਾਂ ਨੇ ਇਹਦਾ ਫਾਇਦਾ ਘੱਟ ਲਿਆ ਤੇ ਨੁਕਸਾਨ ਆਪਣਾ ਜ਼ਿਆਦਾ ਕਰਵਾ ਰਹੇ ਹਨ।
ਹੂੰ।
ਇੱਕ ਹੋਰ ਇੰਸੀਡੈਂਸ ਹੋਇਆ ਹੁਣੀ ਆਪਣੇ ਤਰਨ ਤਾਰਨ ਖਡੂਰ ਸਾਹਿਬ 'ਚ, ਉੱਥੇ ਇੱਕ ਤਾਇਆ ਆਇਆ ਫੋਰਨ ਤੋਂ ਔਰ ਨੱਬੇ ਕਿੱਲਿਆਂ ਦਾ ਮਾਲਕ ਸੀਗਾ, ਭਤੀਜੇ ਦਾ ਹੀ ਖੂਨ ਕਰਤਾ ਉਹਨੇ।
ਹਾਂਜੀ।
ਰੀਜ਼ਨ ਕੀ ਰਿਹਾ ਕਿ ਸਿਰਫ ਇੱਕ ਦੋ ਕਨਾਲ ਪਿੱਛੇ, ਪੀਆਰ ਸੀਗਾ ਉਹ ਉਹਦਾ ਤਾਇਆ।
ਉਹ ਜੋ ਅ, ਤਾਇਆ ਆ ਕੇ।
ਤਾਇਆ ਨੇ ਆਪਣਾ ਭਤੀਜਾ ਮਾਰਤਾ ਬਾਹਰੋਂ ਆ ਕੇ।
ਹੂੰ।
ਨੱਬੇ ਕਿੱਲਿਆਂ ਦਾ ਆਲਰੇਡੀ ਮਾਲਕ, ਬੈਂਕ ਬੈਲੈਂਸ ਚੰਗਾ ਸੀਗਾ ਤੇ ਉੱਥੇ ਪੀਆਰ ਸੀਗਾ। ਦੇਖਿਓ, ਆਪਣੇ ਖੂਨ ਦੇ ਰਿਸ਼ਤੇ ਹੀ ਖਤਮ ਹੋ ਰਹੇ ਨੇ।